ਇੱਕ ਸਿਆਣਾ ਸੰਤ ਇੱਕ ਦਿਨ ਰਸਤੇ ਵਿੱਚੋਂ ਇੱਕ ਅੰਨ੍ਹੇ ਭਿਖਾਰੀ ਨੂੰ ਤਰਸ ਕਰਕੇ ਆਪਣੇ ਘਰ ਲੈ ਆਇਆ ਅਤੇ ਘਰ ਆ ਕੇ ਉਸਨੇ ਬੜਾ ਹੀ ਸਵਾਦ ਭੋਜਨ ਤਿਆਰ ਕੀਤਾ ਅਤੇ ਉਸ ਨੂੰ ਖਵਾਇਆ। ਭੋਜਨ ਖਾ ਕੇ ਉਹ ਅੰਨ੍ਹਾ ਵਿਅਕਤੀ ਕਹਿਣ ਲੱਗਾ ਕਿ ਇਹ ਕੀ ਹੈ? ਤਾਂ ਉਸ ਸੰਤ ਨੇ ਦੱਸਿਆ, ਇਹ ਖੀਰ ਹੈ। ਉਹ ਅੰਨ੍ਹਾ ਵਿਅਕਤੀ ਕਹਿਣ ਲੱਗਾ ਕਿ ਇਹ ਖੀਰ ਕਿਸ ਚੀਜ਼ ਦੀ ਬਣਦੀ ਹੈ? ਸੰਤ ਕਹਿਣ ਲੱਗੇ, ਇਹ ਦੁੱਧ ਦੀ ਬਣਦੀ ਹੈ। ਉਹ ਅੰਨ੍ਹਾ ਪੁੱਛਣ ਲੱਗਾ ਕਿ ਦੁੱਧ ਕਿਸ ਰੰਗ ਦਾ ਹੁੰਦਾ ਹੈ? ਸੰਤਾਂ ਨੇ ਕਿਹਾ, ਦੁੱਧ ਸਫੇਦ ਹੁੰਦਾ ਹੈ। ਅੰਨ੍ਹਾ ਕਹਿਣ ਲੱਗਾ, ਮੈਂ ਤਾਂ ਪਹਿਲੇ ਸਵਾਲ ਤੋਂ ਹੀ ਪਰੇਸ਼ਾਨ ਸਾਂ, ਤੁਸੀਂ ਨਵਾਂ ਸਵਾਲ ਖੜ੍ਹਾ ਕਰ ਦਿੱਤਾ। ਹੁਣ ਮੈਨੂੰ ਦੱਸੋ, ਸਫੇਦ ਰੰਗ ਕੀ ਹੁੰਦਾ ਹੈ? ਸੰਤ ਕਹਿਣ ਲੱਗੇ, ਜਿਵੇਂ ਹੰਸ ਦਾ ਰੰਗ ਹੁੰਦਾ ਹੈ, ਬਸ ਉਹੀ ਸਫੇਦ ਰੰਗ ਹੈ। ਅੰਧਾ ਫੇਰ ਬੜਾ ਪਰੇਸ਼ਾਨ ਹੋਇਆ, ਕਹਿਣ ਲੱਗਾ, ਸੰਤ ਜੀ, ਮੈਨੂੰ ਹੁਣ ਹੰਸ ਦਾ ਹੀ ਪਤਾ ਨਹੀਂ, ਹੰਸ ਕੀ ਹੁੰਦਾ ਹੈ? ਅਕਸਰ ਅੰਨ੍ਹੇ ਬੰਦੇ ਨੂੰ ਹਰ ਚੀਜ਼ 'ਤੇ ਵਿਸ਼ਵਾਸ ਹੀ ਕਰਨਾ ਪੈਂਦਾ ਹੈ। ਉਸ ਅੰਨ੍ਹੇ ਦੇ ਹੱਥ ਵਿੱਚ ਇੱਕ ਖੁੰਡੀ ਸੀ, ਜਿਸ ਦੇ ਸਹਾਰੇ ਨਾਲ ਉਹ ਅਕਸਰ ਚੱਲਦਾ ਸੀ। ਉਸ ਦੇ ਮੁੜੇ ਹੋਏ ਸਿਰੇ ਉੱਪਰ ਉਸ ਅੰਧੇ ਦਾ ਹੱਥ ਰੱਖ ਕੇ ਉਹਨਾਂ ਸੰਤਾਂ ਨੇ ਕਿਹਾ, ਹੰਸ ਦੀ ਗਰਦਨ ਇਸੇ ਤਰ੍ਹਾਂ ਦੀ ਮੁੜੀ ਹੋਈ ਗੋਲ ਹੁੰਦੀ ਹੈ। ਇਹ ਸੁਣ ਕੇ ਅੰਨ੍ਹਾ ਬੜਾ ਖੁਸ਼ ਹੋਇਆ ਅਤੇ ਕਹਿਣ ਲੱਗਾ।